ਤੇ ਸਰਕਾਰਾਂ ਦਬਾਉਣੀਆਂ ਚਾਹੁੰਦੇ ਨੇ ਸਾਨੂੰ ਫੌਜੀਆਂ ਨੂੰ ਵੀ ਇਹ ਤਾਂ ਜੀ ਲੋਅਰ ਰੈਂਕਰਸ ਨੇ, ਅਸੀਂ ਇਹਨਾਂ ਨੂੰ ਜਿਵੇਂ ਮਰਜ਼ੀ ਦਬਾ ਲਓ, ਤੇ ਸਾਨੂੰ ਯੂਜ਼ ਕਰਦੇ ਰਹੇ ਨੇ ਐਜ਼ ਅ ਵੋਟ ਬੈਂਕ। ਤੇ ਉਹੀ ਹਾਲ ਹੁਣ ਸਾਡੇ ਨਾਲ ਪੰਜਾਬ ਸਰਕਾਰ ਨੇ ਕੀਤਾ। ਤੇ ਇਹਨਾਂ ਨੇ ਆ ਕੇ ਪਤਾ ਨਹੀਂ ਕੀ ਹੋਇਆ, ਇਸ ਸਰਕਾਰ ਨੇ ਸਾਡਾ ਆ ਕੇ ਡਿਪਾਰਟਮੈਂਟ ਹੀ ਬੰਦ ਕਰ ਦਿੱਤਾ। ਤੇ ਇਹ ਨਹੀਂ ਚਾਹੁੰਦੇ ਵੀ ਭ੍ਰਸ਼ਟਾਚਾਰ ਫ੍ਰੀ ਸਰਕਾਰ ਚੱਲੇ, ਕਿਉਂਕਿ ਫੌਜੀਆਂ ਨੇ ਤਾਂ ਇਮਾਨਦਾਰੀ ਨਾਲ ਸਰਕਾਰ ਚਲਾਉਣੀ ਹੈ। ਇਹਨਾਂ ਨੇ ਇਹ ਵੀ ਕਿਹਾ, ਚਲੋ ਬੰਦ ਕਰ ਦਿੰਦੇ ਸਾਡਾ ਡਿਪਾਰਟਮੈਂਟ, ਕੋਈ ਗੱਲ ਨਹੀਂ ਸੀ, ਸਾਡੇ ਤੇ ਇਹ ਟਿੱਪਣੀ ਕੀਤੀ ਵੀ ਫੌਜੀ ਨਿਕੰਮੇ ਹੁੰਦੇ ਨੇ, ਇਹਨਾਂ ਨੂੰ ਆਪਣਾ ਕੰਮ ਨਹੀਂ ਆਉਂਦਾ। ਤੇ ਅਸੀਂ ਫੈਸਲਾ ਲਿਆ ਵੀ ਹੁਣ ਅਸੀਂ ਆਪ ਚੋਣ ਲੜਾਂਗੇ, ਸਾਡੇ ਆਪਣੇ ਨੁਮਾਇੰਦੇ ਹੋਣਗੇ, ਅਸੀਂ ਕਿਸੇ ਦੀਆਂ ਮਿੰਨਤਾਂ ਨਹੀਂ ਕਰਾਂਗੇ। ਜੇ ਅਸੀਂ ਜਿੱਤ ਕੇ ਅੱਗੇ ਚਲੇ ਜਾਂਦੇ ਹਾਂ, ਹਰ ਮਜ਼ਲੂਮ ਦੀ, ਫੌਜੀਆਂ ਦੀ ਨਹੀਂ, ਹਰ ਮਜ਼ਲੂਮ ਦੀ, ਕਿਸਾਨ ਤਬਕੇ ਦੀ, ਜਿੰਨੇ ਵੀ ਆਪਣੇ ਮੁਲਾਜ਼ਮ ਵੀਰ ਨੇ ਜਿਹੜੇ ਹੁਣ ਤੱਕ ਸੰਘਰਸ਼ ਕਰ ਰਹੇ ਨੇ, ਉਹਨਾਂ ਦੀ ਆਵਾਜ਼ ਬਣ ਕੇ ਅਸੀਂ ਕਿਤੇ ਨਾ ਕਿਤੇ ਸੰਸਦ ਗੂੰਜਾਂਗੇ। ਨਸ਼ਾ ਮੁਕਤੀ ਵਾਸਤੇ ਦੇਖੋ, ਸਾਰੀਆਂ ਹੀ ਪਾਰਟੀਆਂ ਕਿਤੇ ਨਾ ਕਿਤੇ ਕੋਈ ਨਾ ਕੋਈ ਜ਼ਿੰਮੇਵਾਰ ਹੈਗਾ। ਮੈਂ ਇਕੱਲੇ ਭਗਵੰਤ ਮਾਨ ਨੂੰ ਜ਼ਿੰਮੇਵਾਰ ਨਹੀਂ ਕਹਿੰਦਾ, ਕਿਉਂਕਿ ਇਹ ਦੋ ਸਾਲ ਚ ਆ ਕੇ ਇੰਨਾ ਹਾਲਤ ਪੰਜਾਬ ਦਾ ਖਰਾਬ ਨਹੀਂ ਕਰ ਸਕਦੇ। ਜਿੰਨੀਆਂ ਪਚੱਤਰ ਸਾਲ ਤੋਂ ਰਵਾਇਤੀ ਪਾਰਟੀਆਂ ਚੱਲੀਆਂ ਆਈਆਂ ਨੇ, ਸਾਰਿਆਂ ਨੇ ਸੱਤਿਆਨਾਸ਼ ਕੀਤਾ।
Central Punjab T V ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਇੱਕ ਜੂਨ ਨੂੰ ਹੋਣੀਆਂ ਨੇ। ਸੋ ਪਹਿਲਾਂ ਫਾਰਮ ਭਰੇ ਗਏ, ਫਾਰਮ ਭਰਨ ਤੋਂ ਬਾਅਦ ਜਿਹੜੇ ਆਜ਼ਾਦ ਉਮੀਦਵਾਰ ਨੇ ਉਹਨਾਂ ਨੂੰ ਅੱਜ ਚੋਣ ਨਿਸ਼ਾਨ ਮਿਲ ਚੁੱਕੇ ਹਨ। ਯਾਨੀ ਕਿ ਪੂਰੇ ਪੰਜਾਬ ਦੇ ਵਿੱਚ ਜਿਹੜੇ ਉਮੀਦਵਾਰ ਆਜ਼ਾਦ ਲੜ ਰਹੇ ਹਨ, ਉਹਨਾਂ ਨੂੰ ਅੱਜ ਚੋਣ ਨਿਸ਼ਾਨ ਇਸ਼ੂ ਹੋ ਚੁੱਕੇ ਹਨ। ਸੋ ਲੋਕ ਸਭਾ ਹਲਕਾ ਸੰਗਰੂਰ ਤੋਂ ਗੱਲ ਕਰਾਂਗੇ ਕਿ ਲੋਕ ਸਭਾ ਹਲਕਾ ਸੰਗਰੂਰ ਪੂਰੀ ਹੌਟ ਸੀਟ ਆ, ਵੱਡੇ ਵੱਡੇ ਦਮਦਾਰ ਦਿੱਗਜ ਲੀਡਰ ਇੱਥੋਂ ਚੋਣ ਲੜ ਰਹੇ ਨੇ। ਸੋ ਕੰਪੇਨ ਪੂਰੇ ਜੋਰਾਂ ਸ਼ੋਰਾਂ ਨਾਲ ਚੱਲ ਰਹੀ ਆ। ਗੱਲ ਕਰਾਂਗੇ ਜੀਓਜੀ ਦੀ, ਕਿਉਂਕਿ ਕੈਪਟਨ ਸਰਕਾਰ ਨੇ, ਕਾਂਗਰਸ ਦੀ ਸਰਕਾਰ ਨੇ ਜੀਓਜੀ ਬਣਾਏ ਗਏ, ਜਾਣੀ ਕਿ ਜੀਓਜੀ ਦੀਆਂ ਡਿਊਟੀਆਂ ਲਗਾਈਆਂ ਗਈਆਂ। ਉਸ ਤੋਂ ਬਾਅਦ ਜੀਓਜੀਆਂ ਨੂੰ ਸਸਪੈਂਡ ਕਰ ਦਿੱਤਾ ਗਿਆ, ਭੰਗ ਕਰ ਦਿੱਤੇ ਗਏ ਜੀਓਜੀ ਆਮ ਆਦਮੀ ਪਾਰਟੀ ਸਰਕਾਰ ਵੱਲੋਂ। ਉਸ ਤੋਂ ਬਾਅਦ ਜੀਓਜੀ ਨੇ ਵੱਡੇ ਪ੍ਰਦਰਸ਼ਨ ਕੀਤੇ ਆਮ ਆਦਮੀ ਪਾਰਟੀ ਸਰਕਾਰ ਦੇ ਵਿਰੁੱਧ, ਲਗਾਤਾਰ ਕਹਿ ਰਹੇ ਸੀ ਕਿ ਸਾਨੂੰ ਕਿਉਂ ਸਸਪੈਂਡ ਕੀਤਾ ਗਿਆ ਸੀ, ਆਪਣੀਆਂ ਜ਼ਿੰਮੇਵਾਰੀਆਂ ਵਧੀਆ ਨਿਭਾ ਰਹੇ ਸੀ। ਉਸ ਤੋਂ ਬਾਅਦ ਗੁੱਸਾ ਉਹਨਾਂ ਦਾ ਇੱਥੋਂ ਤੱਕ ਵਧਿਆ ਕਿ ਲੋਕ ਸਭਾ ਚੋਣਾਂ ਲੜਨ ਦਾ ਐਲਾਨ ਕਰ ਦਿੱਤਾ, ਹੁਣ ਫਾਰਮ ਵੀ ਭਰ ਦਿੱਤੇ ਨੇ। ਸੋ ਗੱਲਬਾਤ ਵੀ ਕਰਾਂਗੇ, ਕਿਉਂਕਿ ਜੀਓਜੀ ਸਾਬਕਾ ਫਲਾਈਂਗ ਆਫੀਸਰ ਨੇ ਕਮਲ ਵਰਮਾ ਧੂਰੀ ਤੋਂ ਨੇ, ਜਿਨ੍ਹਾਂ ਨੇ ਲੋਕ ਸਭਾ ਹਲਕਾ ਸੰਗਰੂਰ ਤੋਂ ਆਪਣੇ ਫਾਰਮ ਭਰੇ ਨੇ। ਫਾਰਮ ਭਰਨ ਤੋਂ ਬਾਅਦ ਉਹਨਾਂ ਨੂੰ ਚੋਣ ਨਿਸ਼ਾਨ ਵੀ ਮਿਲਿਆ ਅਤੇ ਮੈਦਾਨ 'ਚ ਆਏ ਨੇ ਕਿ ਜੇ ਸਰਕਾਰਾਂ ਸਾਨੂੰ ਇਨਸਾਫ ਨਹੀਂ ਦਿੰਦੀਆਂ ਤਾਂ ਸਾਨੂੰ ਆਪ ਹੀ ਮੈਦਾਨ 'ਚ ਆਉਣਾ ਪਵੇਗਾ। ਸੋ ਸਾਡੇ ਨਾਲ ਕਮਲ ਵਰਮਾ ਮੌਜੂਦ ਨੇ। ਵਰਮਾ ਸਾਹਿਬ, ਅੱਜ ਚੋਣ ਨਿਸ਼ਾਨ ਮਿਲ ਗਏ ਜੀ ਤੁਹਾਨੂੰ?
ਹਾਂਜੀ ਸਰ, ਸਾਨੂੰ ਚੋਣ ਨਿਸ਼ਾਨ ਮਿਲ ਗਿਆ। ਮੇਰਾ ਚੋਣ ਨਿਸ਼ਾਨ ਇਲੈਕਟ੍ਰਿਕ ਪ੍ਰੈਸ ਹੈ, ਕੱਪੜੇ ਪ੍ਰੈਸ ਕਰਨ ਵਾਲੀ ਪ੍ਰੈਸ।
ਠੀਕ ਹੈ।
ਤੇ ਪਹਿਲਾਂ ਜਿਹੜੇ ਅਸੀਂ ਚੋਣ ਨਿਸ਼ਾਨ ਦਿੱਤੇ ਸੀ ਉਹਨਾਂ ਚੋਂ ਸਾਡਾ ਨਹੀਂ ਸੀ ਕੋਈ, ਤੇ ਅੱਜ ਮੈਨੂੰ ਚੋਣ ਨਿਸ਼ਾਨ ਇਹਨਾਂ ਨੇ ਪ੍ਰੈਸ ਦੇ ਦਿੱਤਾ।
ਬਿਲਕੁਲ। ਕਿਵੇਂ ਦੇਖ ਰਹੇ ਹੋ ਵਰਮਾ ਸਾਹਿਬ, ਤੁਹਾਨੂੰ ਰਾਜਨੀਤੀ ਚ ਆਉਣ ਦੀ ਕਿਉਂ ਜ਼ਰੂਰਤ ਪੈ ਗਈ, ਕੀ ਕਾਰਨ ਹੋਏ, ਕਿਉਂ ਨਹੀਂ ਤੁਸੀਂ ਸਰਕਾਰਾਂ ਤੋਂ ਸੰਤੁਸ਼ਟ ਨਹੀਂ ਹੈਗੇ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਸੰਤੁਸ਼ਟ ਨਹੀਂ ਹੈਗੇ, ਜੇ ਕਾਂਗਰਸ ਆਉਂਦੀ ਹੈ ਉਹ ਤੋਂ ਵੀ ਸੰਤੁਸ਼ਟ ਨਹੀਂ ਹੈ ਤੁਸੀਂ?
ਸਰ, ਇਹ ਜਿਹੜੀਆਂ ਰਵਾਇਤੀ ਪਾਰਟੀਆਂ ਨੇ, ਚਾਹੇ ਉਹ ਸੈਂਟਰ ਦੀਆਂ ਨੇ, ਚਾਹੇ ਉਹ ਰਾਜ ਸਰਕਾਰਾਂ ਨੇ, ਸੈਂਟਰ ਸਰਕਾਰ ਨਾਲ ਤਾਂ ਸਾਡਾ ਪਹਿਲਾਂ ਹੀ ਕਾਫੀ ਦੇਰ ਤੋਂ ਸੰਘਰਸ਼ ਚੱਲ ਰਿਹਾ ਹੈ। ਵਨ ਰੈਂਕ ਪੈਨਸ਼ਨ ਵਾਲਾ, ਵਨ ਰੈਂਕ ਵਨ ਪੈਨਸ਼ਨ ਵਾਲਾ ਜਿਹੜਾ ਮੁੱਦਾ ਉਹ ਕਾਫੀ ਭਖਿਆ ਹੋਇਆ। ਸਰਦਾਰਾਂ ਨੇ ਸਰਕਾਰਾਂ ਨੇ ਹਮੇਸ਼ਾ ਹੀ ਸਾਨੂੰ ਧੋਖੇ 'ਚ ਰੱਖਿਆ ਤੇ ਸਰਕਾਰਾਂ ਦਬਾਉਣੀਆਂ ਚਾਹੁੰਦੇ ਨੇ ਸਾਨੂੰ ਫੌਜੀਆਂ ਨੂੰ ਵੀ ਇਹ ਤਾਂ ਜੀ ਲੋਅਰ ਰੈਂਕਰਸ ਨੇ, ਅਸੀਂ ਇਹਨਾਂ ਨੂੰ ਜਿਵੇਂ ਮਰਜ਼ੀ ਦਵਾ ਲਓ, ਤੇ ਸਾਨੂੰ ਯੂਜ਼ ਕਰਦੇ ਰਹੇ ਨੇ ਐਜ਼ ਅ ਵੋਟ ਬੈਂਕ। ਤੇ ਉਹੀ ਹਾਲ ਹੁਣ ਸਾਡੇ ਨਾਲ ਪੰਜਾਬ ਸਰਕਾਰ ਨੇ ਕੀਤਾ, ਸੂਬਾ ਸਰਕਾਰ ਨੇ ਕੀਤਾ। ਅਸੀਂ, ਸਾਡਾ ਡਿਪਾਰਟਮੈਂਟ ਸੀਗਾ ਜੀ ਗਾਰਡੀਅਨਸ ਆਫ ਗਵਰਨੈਂਸ, ਅਸੀਂ ਇਹਨਾਂ ਦੀਆਂ ਛੱਬੀ ਸਕੀਮਾਂ ਤੇ ਕੰਮ ਕਰਦੇ ਸੀ ਤੇ ਜਿਹੜੀਆਂ ਵੀ ਸਕੀਮਾਂ ਤੇ ਅਸੀਂ ਕੰਮ ਕਰਦੇ ਸੀ ਉਹ ਬਹੁਤ ਲਾਭਦਾਇਕ ਸੀ ਗਰੀਬਾਂ ਵਾਸਤੇ, ਹਰ ਮਜਲੂਮ ਵਾਸਤੇ ਕਿਤੇ ਨਾ ਕਿਤੇ ਉਹਦਾ ਕੋਈ ਫਾਇਦਾ ਹੁੰਦਾ ਸੀਗਾ। ਅਸੀਂ ਮਜਲੂਮਾਂ ਦੀ ਆਵਾਜ਼ ਬਣ ਕੇ ਹਰ ਪਿੰਡ ਚੋਂ ਸਰਕਾਰ ਤੱਕ ਉਹਨਾਂ ਦੀ ਆਵਾਜ਼ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਂਦੇ ਸੀਗੇ। ਤੇ ਇਹਨਾਂ ਨੇ ਆ ਕੇ ਪਤਾ ਨਹੀਂ ਕੀ ਹੋਇਆ, ਇਸ ਸਰਕਾਰ ਨੇ ਸਾਡਾ ਆ ਕੇ ਡਿਪਾਰਟਮੈਂਟ ਹੀ ਬੰਦ ਕਰ ਦਿੱਤਾ। ਤੇ ਇਹ ਨਹੀਂ ਚਾਹੁੰਦੇ ਵੀ ਭ੍ਰਸ਼ਟਾਚਾਰ ਫ੍ਰੀ ਸਰਕਾਰ ਚੱਲੇ, ਕਿਉਂਕਿ ਫੌਜੀਆਂ ਨੇ ਤਾਂ ਇਮਾਨਦਾਰੀ ਨਾਲ ਸਰਕਾਰ ਚਲਾਉਣੀ ਹੈ। ਤੇ ਉਸ ਤੋਂ ਬਾਅਦ ਇਹਨਾਂ ਨੇ ਇਹ ਵੀ ਕਿਹਾ, ਚਲੋ ਬੰਦ ਕਰ ਦਿੰਦੇ ਸਾਡਾ ਡਿਪਾਰਟਮੈਂਟ, ਕੋਈ ਗੱਲ ਨਹੀਂ ਸੀ, ਸਾਡੇ ਤੇ ਇਹ ਟਿੱਪਣੀ ਕੀਤੀ ਵੀ ਫੌਜੀ ਨਿਕੰਮੇ ਹੁੰਦੇ ਨੇ, ਇਹਨਾਂ ਨੂੰ ਆਪਣਾ ਕੰਮ ਨਹੀਂ ਆਉਂਦਾ। ਤੇ ਫੌਜ ਜਿਹੜੇ ਇਹਨਾਂ ਦੇਸ਼ ਦੀ ਰਾਖੀ ਕਰਦੀ ਹੈ, ਜਿਹਦੇ ਸਹਾਰੇ ਇਹ ਵੱਡੇ ਵੱਡੇ ਲੀਡਰ ਜਾਂ ਹਰ ਇਨਸਾਨ ਦੇਸ਼ ਦਾ ਰਾਤ ਨੂੰ ਚੈਨ ਦੀ ਨੀਂਦ ਸੌਂਦਾ ਹੈ, ਜੇ ਉਹੀ ਫੌਜੀ ਨਿਕੰਮੇ ਹੋ ਗਏ ਇਹਨਾਂ ਦੀ ਨਜ਼ਰ 'ਚ, ਫਿਰ ਤਾਂ ਆਮ ਜਨਤਾ ਦਾ ਤਾਂ ਪਤਾ ਨਹੀਂ ਕੀ ਹਾਲ ਹੋਊਗਾ। ਤੇ ਅਸੀਂ ਬਹੁਤ ਸੰਘਰਸ਼ ਕੀਤਾ ਵੀ ਸਾਡੀ ਸਰਕਾਰ ਗੱਲ ਸੁਣੇ, ਸਾਡੇ ਨਾਲ ਬੈਠ ਕੇ ਗੱਲ ਕਰੇ, ਟੇਬਲ ਟਾਕ ਹੋਵੇ। ਬਹੁਤ ਮੀਟਿੰਗਾਂ ਹੋਈਆਂ ਸਾਡੀਆਂ, ਬਾਰਾਂ ਤੋਂ ਪੰਦਰਾਂ ਮੀਟਿੰਗਾਂ ਇਹਨਾਂ ਦੇ ਕੈਬਨਿਟ ਮਿਨਿਸਟਰਸ ਨਾਲ ਹੋ ਗਈਆਂ। ਭਗਵੰਤ ਮਾਨ ਸਾਹਿਬ ਨਾਲ ਸਾਡੀ ਭੁਟਾਲ ਕਲਾਂ ਮੁਲਾਕਾਤ ਹੋਈ, ਉਹਨਾਂ ਨੇ ਵੀ ਵਾਅਦਾ ਕੀਤਾ ਵੀ ਆਓ ਅਸੀਂ ਤੁਹਾਡੇ ਨਾਲ ਗੱਲ ਕਰਨ ਨੂੰ ਤਿਆਰ ਹਾਂ, ਪਰ ਉਹ ਵੀ ਆਪਣੇ ਵਾਅਦੇ ਤੋਂ ਖਰੇ ਨਹੀਂ ਉਤਰੇ। ਤੇ ਅਸੀਂ ਜਦ ਦੇਖਿਆ ਵੀ ਨਾ ਤਾਂ ਸਾਡੀ ਆਵਾਜ਼ ਬੁਲੰਦ ਹੋ ਰਹੀ ਹੈ, ਨਾ ਹੀ ਮਜਲੂਮਾਂ ਦੀ ਆਵਾਜ਼ ਕਿਸੇ ਪਾਸੇ ਨੂੰ ਜਾ ਰਹੀ ਹੈ, ਤੇ ਅਸੀਂ ਫਿਰ ਜਿਵੇਂ ਸੰਗਿਆਨ ਲੈਂਦੇ ਹੁੰਦੇ ਨੇ, ਅਸੀਂ ਆਪ ਹੀ ਸੋਚਿਆ ਵੀ ਕਿਉਂ ਨਾ ਆਓ ਆਪਾਂ ਮੈਦਾਨ 'ਚ ਉਤਰੀਏ। ਅਸੀਂ ਫੌਜੀਆਂ ਨੇ ਨਿਰਣੈ ਲਿਆ ਵੀ ਅਸੀਂ ਮੈਦਾਨ 'ਚ ਉਤਰ ਕੇ ਜਿੱਦਾਂ ਅਸੀਂ ਰਾਖੀ ਕਰਦੇ ਹਾਂ ਸਰਹੱਦਾਂ ਤੇ ਦੇਸ਼ ਦੇ ਦੇਸ਼ ਵਾਸੀਆਂ ਦੀ, ਉਸੇ ਤਰ੍ਹਾਂ ਅਸੀਂ ਆਪਣੇ ਜਿਹੜਾ ਇਹ ਆਪਣਾ ਸੂਬਾ ਇਹਦੇ ਜਿਹੜੇ ਵਸਨੀਕ ਨੇ ਉਹਨਾਂ ਦੇ ਹੱਕਾਂ ਦੀ, ਉਹਨਾਂ ਦੇ ਅਧਿਕਾਰਾਂ ਦੀ ਉਸੇ ਤਰ੍ਹਾਂ ਰੱਖਿਆ ਕਰਾਂਗੇ ਜਿਸ ਤਰ੍ਹਾਂ ਉੱਥੇ ਬਾਰਡਰਾਂ ਤੇ ਅਸੀਂ ਰੱਖਿਆ ਕਰਦੇ ਸੀ। ਤੇ ਅਸੀਂ ਫੈਸਲਾ ਲਿਆ ਵੀ ਹੁਣ ਅਸੀਂ ਆਪ ਚੋਣ ਲੜਾਂਗੇ, ਸਾਡੇ ਆਪਣੇ ਨੁਮਾਇੰਦੇ ਹੋਣਗੇ, ਅਸੀਂ ਕਿਸੇ ਦੀਆਂ ਮਿੰਨਤਾਂ ਨਹੀਂ ਕਰਾਂਗੇ। ਜੇ ਅਸੀਂ ਜਿੱਤ ਕੇ ਅੱਗੇ ਚਲੇ ਜਾਂਦੇ ਹਾਂ, ਹਰ ਮਜਲੂਮ ਦੀ, ਫੌਜੀਆਂ ਦੀ ਨਹੀਂ, ਹਰ ਮਜਲੂਮ ਦੀ, ਕਿਸਾਨ ਤਬਕੇ ਦੀ, ਜਿੰਨੇ ਵੀ ਆਪਣੇ ਮੁਲਾਜ਼ਮ ਵੀਰ ਨੇ ਜਿਹੜੇ ਹੁਣ ਤੱਕ ਸੰਘਰਸ਼ ਕਰ ਰਹੇ ਨੇ, ਉਹਨਾਂ ਦੀ ਆਵਾਜ਼ ਬਣ ਕੇ ਅਸੀਂ ਕਿਤੇ ਨਾ ਕਿਤੇ ਸੰਸਦ ਗੂੰਜਾਂਗੇ ਤੇ ਇਹਨਾਂ ਦੇ ਕੰਨਾਂ 'ਚ ਵੀ ਗੂੰਜਾਂਗੇ। ਇਹਨਾਂ ਨੂੰ ਉਹਨਾਂ ਦੀ ਆਵਾਜ਼ ਸੁਣਨੀ ਜ਼ਰੂਰ ਪਊਗੀ।
ਬਿਲਕੁਲ। ਲੋਕ ਸਭਾ ਹਲਕਾ ਸੰਗਰੂਰ ਕਿਉਂ ਚੁਣਿਆ? ਕੋਈ ਵਿਸ਼ੇਸ਼ ਤੁਸੀਂ ਸੋਚਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਇੱਥੋਂ ਮੈਂਬਰ ਪਾਰਲੀਮੈਂਟ ਰਹਿ ਚੁੱਕੇ ਨੇ, ਇੱਕ ਹੌਟ ਸੀਟ ਆ ਸੰਗਰੂਰ ਦੀ, ਇਹ ਚੁਣਨ ਦਾ ਰੀਜ਼ਨ ਕੀ ਰਿਹਾ ਤੁਹਾਡਾ?
ਸਰ, ਚੁਣਨ ਦਾ ਰੀਜ਼ਨ ਸੰਗਰੂਰ ਦਾ ਤਾਂ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਾਂ ਵੀ ਕੋਈ ਵੀ ਸੰਘਰਸ਼, ਜਿੰਨੇ ਵੀ ਵੱਡੇ ਵੱਡੇ ਸੰਘਰਸ਼ ਇੱਥੋਂ ਵਿੱਢੇ ਗਏ ਨੇ ਮਾਲਵੇ ਏਰੀਏ ਤੋਂ, ਸਪੈਸ਼ਲੀ ਸੰਗਰੂਰ ਤੋਂ ਹੀ ਉੱਠੇ ਨੇ। ਤੇ ਸੰਗਰੂਰ ਦਾ ਹੀ ਮੈਂ ਵਸਨੀਕ ਹਾਂ, ਪਿੰਡ ਮੇਰਾ ਭਸੌੜ ਹੈ, ਸੰਗਰੂਰ ਮੇਰਾ ਜ਼ਿਲ੍ਹਾ ਪੈਂਦਾ ਜੀ।
ਤੇ ਇਸੇ ਕਰਕੇ ਸੰਗਰੂਰ ਤੋਂ ਜੋ ਵੀ ਸੰਘਰਸ਼ ਹੋਇਆ, ਜਿਹੜਾ ਜੀਓਜੀ ਦਾ ਸੰਘਰਸ਼ ਸੀ, ਉਹਦੀ ਪਹਿਲ ਵੀ ਅਸੀਂ ਸੰਗਰੂਰ ਤੋਂ ਕੀਤੀ ਸੀ। ਇੱਥੋਂ ਹੀ ਉੱਠਿਆ ਆਵਾਜ਼ ਬਣੇ ਅਸੀਂ ਇੱਕ ਫੌਜੀਆਂ ਦੀ, ਤੇ ਹੁਣ ਵੀ ਅਸੀਂ ਪ੍ਰਣ ਲਿਆ ਸੀ ਵੀ ਸੰਗਰੂਰ ਤੋਂ ਹੀ ਇਸ ਸੰਘਰਸ਼ ਨੂੰ ਸ਼ੁਰੂ ਕੀਤਾ ਜਾਵੇਗਾ, ਕਿਉਂਕਿ ਇਸ ਪਵਿੱਤਰ ਧਰਤੀ ਤੋਂ ਜਿੰਨੇ ਵੀ ਸੰਘਰਸ਼ ਉੱਠੇ ਨੇ, ਉਹ ਕਿਤੇ ਨਾ ਕਿਤੇ ਸਫਲ ਹੋਏ ਨੇ। ਅਸੀਂ ਵੀ ਆਸ ਕਰਕੇ ਬੈਠੇ ਹਾਂ ਵੀ ਜੇ ਸਾਡੇ ਵੀਰ ਸਾਡਾ ਸਾਥ ਦੇਣਗੇ, ਫੌਜੀ ਵੀਰ ਤਾਂ ਦੇਣਗੇ, ਹੋਰ ਵੀਰ ਵੀ ਸਾਡੇ ਨਾਲ ਉੱਠ ਕੇ ਚੱਲਣਗੇ। ਜੇ ਫੌਜੀਆਂ ਨਾਲ ਉੱਠ ਕੇ ਚੱਲਣਗੇ, ਅਸੀਂ ਵਾਅਦਾ ਕਰਦੇ ਹਾਂ ਵੀ ਰੰਗਲਾ ਪੰਜਾਬ, ਸੁਰੱਖਿਅਤ ਪੰਜਾਬ, ਨਸ਼ਾਹੀਨ ਪੰਜਾਬ ਅਸੀਂ ਇਹਨਾਂ ਨੂੰ ਲਿਆ ਕੇ ਦੇਵਾਂਗੇ।
ਠੀਕ ਹੈ, ਇੱਕ ਸੀਟ ਤੇ ਲੜ ਰਹੇ ਹੋ ਜਾਂ ਪੰਜਾਬ ਦੇ ਵਿੱਚ ਕਿਸੇ ਹੋਰ ਸੀਟ ਤੇ ਵੀ ਤੁਹਾਡੇ ਫੌਜੀ ਭਰਾ ਲੜ ਰਹੇ ਨੇ?
ਸਰ, ਅਲੱਗ-ਅਲੱਗ ਚਾਰ ਸੀਟਾਂ ਨੇ ਜਿਨ੍ਹਾਂ ਤੋਂ ਹੋਰ ਫੌਜੀ ਵੀ ਲੜ ਰਹੇ ਨੇ। ਗੁਰ ਆਪਣਾ ਇਹ ਫਤਿਹਗੜ੍ਹ ਸਾਹਿਬ ਸੀਟ ਹੈ, ਅੰਮ੍ਰਿਤਸਰ ਤੋਂ ਵੀ ਨੇ, ਤੇ ਇੱਕ ਸੀਟ ਹੋਰ ਹੈ ਜਿਹੜੀ ਮੇਰੇ ਨਹੀਂ ਆ ਰਹੀ ਧਿਆਨ 'ਚ, ਫਰੀਦਕੋਟ ਸੀਟ ਸਰ, ਤੇ ਇੱਕ ਚੌਥੀ ਸੀਟ ਸਾਡੀ ਬਰਨਾਲੇ ਦੀ ਹੈ, ਸੌਰੀ, ਆਪਣਾ ਇਹ ਸੰਗਰੂਰ ਹਲਕਾ, ਜਿੱਥੋਂ ਮੈਂ ਖੁਦ ਫਾਈਟ ਕਰ ਰਿਹਾ, ਤੇ ਇੱਥੋਂ ਸਾਰਿਆਂ ਨੇ ਰਲ ਮਿਲ ਕੇ ਮੈਨੂੰ ਖੜਾ ਕੀਤਾ। ਤੇ ਉਮੀਦ ਕਰਦਾ, ਤੁਹਾਡੇ ਚੈਨਲ ਰਾਹੀਂ ਮੈਂ ਅਪੀਲ ਕਰਨਾ ਚਾਹੁੰਦਾ ਇਸ ਜ਼ਿਲ੍ਹੇ ਦੇ, ਇਸ ਹਲਕੇ ਦੇ ਹਰ ਉਸ ਨੌਜਵਾਨ ਨੂੰ ਜਿਹੜਾ ਸਤਾਇਆ ਹੋਇਆ, ਹਰ ਉਸ ਬਜ਼ੁਰਗ ਨੂੰ, ਹਰ ਉਸ ਮਾਤਾ ਨੂੰ ਜਿਹੜੀ ਸਤਾ ਜਿਹੜੇ ਤੰਗ ਕੀਤੇ ਹੋਏ ਨੇ, ਇਹਨਾਂ ਨੇ ਆਪਣੇ ਵਾਅਦੇ ਕਰਕੇ ਪੂਰੇ ਨਹੀਂ ਕੀਤੇ, ਸਾਰਿਆਂ ਨੂੰ ਧੋਖੇ 'ਚ ਰੱਖਿਆ, ਜਿੰਨੇ ਵੀ ਇਹਨਾਂ ਤੋਂ ਦੁਖੀ ਲੋਕ ਨੇ, ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਜੇ ਸਾਨੂੰ ਵੋਟ ਕਰਕੇ ਤੁਸੀਂ ਸੰਸਦ ਪਹੁੰਚਾਓਗੇ ਤਾਂ ਵਾਅਦਾ ਕਰਦੇ ਹਾਂ ਅਸੀਂ ਤੁਹਾਡੇ ਨਾਲ ਹਰ ਮੋੜ ਤੇ, ਹਰ ਜਗ੍ਹਾ ਤੇ, ਹਰ ਜ਼ੁਲਮ ਦੇ ਅਗੇਂਸਟ ਤੁਹਾਡੇ ਨਾਲ ਖੜੇ ਹੋਵਾਂਗੇ।
ਬਿਲਕੁਲ, ਕੰਪੇਨ ਦੀ ਕਿਵੇਂ ਤਿਆਰੀ ਆ, ਕਿਵੇਂ ਪਲੈਨਿੰਗ ਰਹਿਣ ਵਾਲੀ ਆ, ਕਿਉਂਕਿ ਦਿਨ ਹੁਣ ਥੋੜੇ ਰਹਿ ਗਏ, ਬਹੁਤ ਵੱਡਾ ਲੋਕ ਸਭਾ ਹਲਕਾ ਸੰਗਰੂਰ ਆ ਜੀ।
ਸਰ, ਸੰਗਰੂਰ ਹਲਕਾ ਬਹੁਤ ਵੱਡਾ ਜਿੱਦਾਂ ਤੁਸੀਂ ਕਹਿ ਰਹੇ ਹੋ, ਪਰ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਵੀ ਅਸੀਂ ਫੌਜੀ ਹਾਂ ਸਰ। ਅਸੀਂ ਫੌਜੀ ਆਪਣੇ ਤਰੀਕੇ ਨਾਲ ਵਾਰ ਫੁਟਿੰਗ ਤੇ ਜਦ ਕੰਮ ਕਰਦੇ ਆ ਨਾ, ਫਿਰ ਸਾਡੇ ਵਾਸਤੇ ਕੋਈ ਇਦਾਂ ਦਾ ਚੀਜ਼ ਨਹੀਂ ਹੈ ਵੀ ਕੋਈ ਸਟੋਨ ਅਨਟਰਨਡ ਨਹੀਂ ਅਸੀਂ ਛੱਡਦੇ, ਵੀ ਕੋਈ ਕਸਰ ਛੱਡਣੀ ਨਹੀਂ ਅਸੀਂ। ਸਾਡਾ ਬਹੁਤ ਸਮਾਂ ਘੱਟ ਹੈ, ਬਹੁਤ ਸਾਨੂੰ ਮਿਹਨਤ ਵੀ ਕਰਨੀ ਪੈਣੀ ਹੈ, ਪਰ ਮੈਨੂੰ ਉਮੀਦ ਹੈ ਜਿੱਦਾਂ ਦੇ ਸਾਡੇ ਗਰੁੱਪਸ ਬਣੇ ਹੋਏ ਨੇ, ਜਿੱਦਾਂ ਦੇ ਸਾਡੇ ਸੈਟਅਪ ਹੈ ਜਿਹੜਾ, ਕਿਉਂਕਿ ਜੀਓਜੀ ਤੋਂ ਹੀ ਅਸੀਂ ਬਹੁਤ ਵਧੀਆ ਆਰਗੇਨਾਈਜ਼ ਸੀਗੇ, ਉਸ ਆਰਗੇਨਾਈਜੇਸ਼ਨ ਨੂੰ, ਉਸ ਆਰਗੇਨਾਈਜ਼ ਤਰੀਕੇ ਨੂੰ ਅਸੀਂ ਯੂਜ਼ ਕਰਾਂਗੇ, ਘਰ ਘਰ ਜਾਵਾਂਗੇ। ਅਸੀਂ ਜ਼ਿਆਦਾ ਪ੍ਰਦਰਸ਼ਨ ਨਹੀਂ ਕਰਨਾ, ਸੜਕਾਂ ਤੇ ਨਹੀਂ ਅਸੀਂ ਆਉਣਾ, ਅਸੀਂ ਘਰ ਘਰ ਜਾ ਕੇ ਲੋਕਾਂ ਨੂੰ ਮਿਲਾਂਗੇ। ਉਹ ਸਾਡੇ ਜਿਹੜੇ ਹੈਗੇ ਨੇ, ਸਾਡੇ ਗਰੁੱਪਸ ਬਣੇ ਆ, ਉਹ ਜਾਣਗੇ, ਸਭ ਨੂੰ ਕਨਵਿੰਸ ਕਰਨਗੇ ਤੇ ਹੱਥ ਜੋੜ ਕੇ ਇਹ ਵੀ ਕਹਿਣਗੇ, ਭਾਈ ਤੁਸੀਂ ਸਾਨੂੰ ਵੋਟ ਪਾਓ ਜੇ ਤੁਸੀਂ ਆਪਣੇ ਜੀਵਨ ਨੂੰ, ਆਪਣੇ ਆਉਣ ਵਾਲੇ ਭਵਿੱਖ ਨੂੰ ਸੁਖੀ ਦੇਖਣਾ ਚਾਹੁੰਦੇ ਹੋ।
ਠੀਕ ਹੈ, ਏਜੰਡੇ ਮੇਨ ਕਿਹੜੇ ਕਿਹੜੇ ਹੋਣਗੇ ਵਰਮਾ ਸਾਹਿਬ? ਜਿਵੇਂ ਇੱਕ ਮੇਨ ਗੱਲਬਾਤ ਹੁੰਦੀ ਹੈ ਕਿ ਸਾਰਿਆਂ ਲਈ ਸਾਰਿਆਂ ਲਈ ਇਹ ਮੁੱਦਾ ਉਠਾਵਾਂਗੇ ਅਸੀਂ, ਇਹ ਗੱਲਬਾਤ ਕਰਾਂਗੇ, ਜੇ ਕੱਲ ਨੂੰ ਮੈਂਬਰ ਪਾਰਲੀਮੈਂਟ ਬਣਦੇ ਆ, ਲੋਕਾਂ ਨੂੰ ਵੀ ਕਹਾਂਗੇ ਵੀ ਆਹ ਮੁੱਦੇ ਤੁਹਾਡੇ ਪਹਿਲ ਤੌਰ ਤੇ ਅਸੀਂ ਉੱਥੇ ਚੁੱਕਾਂਗੇ।
ਪਹਿਲਾ ਤਾਂ ਮੁੱਦਾ ਜੀ ਬੇਰੋਜ਼ਗਾਰੀ ਦਾ, ਵੀ ਪੰਜਾਬ 'ਚ ਜਿਵੇਂ ਬੇਰੋਜ਼ਗਾਰੀ ਹੈਗੀ ਹੈ, ਦੇਖਣ ਨੂੰ ਤਾਂ ਇਹ ਦਿਖਾਉਂਦੇ ਆ ਬਹੁਤ ਕੁਝ ਹੈ। ਪਹਿਲਾ ਮੁੱਦਾ ਬੇਰੋਜ਼ਗਾਰੀ ਦਾ ਜੀ। ਦੂਸਰਾ ਮੁੱਦਾ ਪਾਣੀਆਂ ਦਾ। ਪੰਜਾਬ ਦਾ ਪਾਣੀ ਜਿਹੜੀ ਵੀ ਸਰਕਾਰ ਆਉਂਦੀ ਹੈ, ਉਹ ਦਿਖਾ ਕੇ ਵੀ ਅਸੀਂ ਸਰਪਲਸ ਪਾਣੀ ਹੈ ਜੀ ਪੰਜਾਬ ਕੋਲੇ, ਇੱਧਰ ਦੇ ਦਿਓ, ਉੱਧਰ ਦੇ ਦਿਓ, ਕਰਦੇ ਕੁਛ ਨੇ, ਵਾਅਦੇ ਕੁਛ ਹੋਰ ਕਰਦੇ ਨੇ। ਹੁਣ ਹਰਿਆਣੇ ਚੋਣਾਂ ਆਉਣਗੀਆਂ, ਇੱਕ ਪਾਸੇ ਤਾਂ ਭਗਵੰਤ ਮਾਨ ਕਹਿੰਦੇ ਆ ਵੀ ਅਸੀਂ ਪਾਣੀ ਨਹੀਂ ਦੇਣਾ, ਦੂਜੇ ਪਾਸੇ ਉਧਰ ਵਾਅਦੇ ਕਰਕੇ ਆਉਂਦੇ ਆ ਵੀ ਅਸੀਂ ਤੁਹਾਨੂੰ ਪੰਜਾਬ ਦਾ ਪਾਣੀ ਦੇਵਾਂਗੇ। ਤੇ ਇਹ ਜਿਹੜੇ ਝੂਠੇ ਲਾਰੇ ਲਾਉਂਦੇ ਆ, ਇਹ ਜਿਹੜੇ ਧੋਖਾਧੜੀ ਕਰਦੇ ਆ, ਇਹਨਾਂ ਤੋਂ ਨਿਜਾਤ ਦਿਵਾਵਾਂਗੇ ਲੋਕਾਂ ਨੂੰ ਵੀ ਜਿਹੜੇ ਵੱਡੇ ਵੱਡੇ ਵਾਅਦੇ ਕਰਕੇ ਜਾਂਦੇ ਆ। ਦੂਜਾ ਨਸ਼ਾ ਮੁਕਤੀ। ਨਸ਼ਾ ਮੁਕਤੀ ਵਾਸਤੇ ਦੇਖੋ, ਸਾਰੀਆਂ ਹੀ ਪਾਰਟੀਆਂ ਕਿਤੇ ਨਾ ਕਿਤੇ ਕੋਈ ਨਾ ਕੋਈ ਜ਼ਿੰਮੇਵਾਰ ਹੈਗਾ। ਮੈਂ ਇਕੱਲੇ ਭਗਵੰਤ ਮਾਨ ਨੂੰ ਜ਼ਿੰਮੇਵਾਰ ਨਹੀਂ ਕਹਿੰਦਾ, ਕਿਉਂਕਿ ਇਹ ਦੋ ਸਾਲ ਚ ਆ ਕੇ ਇੰਨਾ ਹਾਲਤ ਪੰਜਾਬ ਦਾ ਖਰਾਬ ਨਹੀਂ ਕਰ ਸਕਦੇ। ਜਿੰਨੀਆਂ ਪਚੱਤਰ ਸਾਲ ਤੋਂ ਰਵਾਇਤੀ ਪਾਰਟੀਆਂ ਚੱਲੀਆਂ ਆਈਆਂ ਨੇ, ਸਾਰਿਆਂ ਨੇ ਸੱਤਿਆਨਾਸ਼ ਕੀਤਾ। ਇਸੇ ਕਰਕੇ ਅਸੀਂ ਇਹ ਸਟੈਪ ਚੁੱਕਿਆ ਵੀ ਆਓ ਆਪਾਂ ਫੌਜੀ ਖੜੇ ਹੋਈਏ, ਇਹਨਾਂ ਰਵਾਇਤੀ ਪਾਰਟੀਆਂ ਨੂੰ ਇੱਕ ਪਾਸੇ ਕਰਕੇ ਆਪਾਂ ਜਿਸ ਤਰ੍ਹਾਂ ਦਾ ਡਿਸਪਲਿਨ ਫੋਰਸ 'ਚ ਆਪਣਾ ਜੀਵਨ ਉੱਥੇ ਜਿਉਂਦੇ ਆ, ਸਾਫ਼ ਸੁਥਰਾ ਜੀਵਨ ਜਿਉਂਦੇ ਆ, ਉਸੇ ਤਰ੍ਹਾਂ ਨਸ਼ਾ ਮੁਕਤ ਬੱਚਿਆਂ ਨੂੰ ਅਸੀਂ ਗਾਈਡ ਕਰੀਏ ਤੇ ਉਹਨਾਂ ਨੂੰ ਕਿਸੇ ਪਾਸੇ ਲੈ ਕੇ ਚੱਲੀਏ। ਮਜ਼ਦੂਰ ਵੀਰਾਂ ਨੇ, ਉਹਨਾਂ ਨੂੰ ਮਜ਼ਦੂਰੀ ਜਿਹੜੀ ਮਿਲਦੀ ਹੈ, ਉਹਨਾਂ ਦਾ ਵੀ ਹੱਲ ਕੀਤਾ ਜਾਊਗਾ ਵੀ ਉਹਨਾਂ ਨੂੰ ਜਾਇਜ਼ ਮਜ਼ਦੂਰੀ ਮਿਲੇ, ਮਨਰੇਗਾ ਵਾਲੇ ਨੂੰ ਜਾਇਜ਼ ਮਜ਼ਦੂਰੀ ਮਿਲੇ। ਕਿਸਾਨ ਵੀਰ, ਐਮਐਸਪੀ ਦਾ ਅਸੀਂ ਐ ਨਹੀਂ ਕਹਿੰਦੇ ਵੀ ਐਮਐਸਪੀ ਦਵਾ ਦਾਂਗੇ, ਪਰ ਐਮਐਸਪੀ ਵਾਸਤੇ ਜਿਹੜੀ ਵੀ ਆਵਾਜ਼ ਉਹ ਉਠਾਉਣਗੇ, ਉਹਨਾਂ ਦੇ ਨਾਲ ਉੱਠ ਕੇ ਮੋਢੇ ਨਾਲ ਮੋਢਾ ਲਾ ਕੇ ਸੰਸਦ 'ਚੋਂ ਆਵਾਜ਼ ਉਹਨਾਂ ਦੀ ਗੂੰਜੂਗੀ। ਤੇ ਅਸੀਂ ਕੋਸ਼ਿਸ਼ ਕਰਾਂਗੇ, ਦਬਾਅ ਪਾਵਾਂਗੇ ਸਰਕਾਰ ਤੇ ਵੀ ਇਹਨਾਂ ਨੂੰ ਇਹਨਾਂ ਦੇ ਬਣਦੇ ਹੱਕ, ਬਣਦੀ ਜਿਹੜੀ ਐਮਐਸਪੀ ਆ, ਉਹ ਦਿੱਤੀ ਜਾਵੇ।
ਬਿਲਕੁਲ। ਬਾਕੀ ਕੀ ਲੱਗਦਾ, ਤੁਹਾਡੇ ਸਾਰੇ ਫੌਜੀ ਭਰਾ ਤੁਹਾਡਾ ਸਾਥ ਦੇਣਗੇ? ਕਿਉਂਕਿ ਫੌਜੀ, ਰਿਟਾਇਰ ਫੌਜੀ ਬਹੁਤ ਨੇ। ਜੇ ਗੱਲਬਾਤ ਕਰੀਏ, ਇੱਕ ਪਿੰਡ 'ਚ ਕਿੰਨੇ ਕਿੰਨੇ ਫੌਜੀ ਹੁੰਦੇ ਨੇ, ਪੂਰਾ ਸਾਥ ਦੇਣਗੇ? ਤੁਹਾਨੂੰ ਪੂਰਾ ਪੂਰਾ ਭਰੋਸਾ?
ਸਰ, ਮੈਨੂੰ ਪੂਰਾ ਵਿਸ਼ਵਾਸ ਹੈ, ਪੂਰਨ ਵਿਸ਼ਵਾਸ ਹੈ ਕਿ ਰਿਟਾਇਰਡ ਫੌਜੀ ਨਹੀਂ, ਜਿਹੜੇ ਇਸ ਟਾਈਮ ਡਿਊਟੀਆਂ ਕਰ ਰਹੇ ਨੇ ਫੌਜੀ, ਮੌਜੂਦਾ ਫੌਜੀ ਨੇ, ਉਹ ਵੀ ਤੇ ਉਹਨਾਂ ਦੇ ਪਰਿਵਾਰ ਵੀ ਸਾਡਾ ਸਾਥ ਦੇਣਗੇ, ਜ਼ਰੂਰ ਦੇਣਗੇ, ਕਿਉਂਕਿ ਸਾਡਾ ਇੱਕ ਪਰਿਵਾਰ ਹੈ ਇਹ। ਅਸੀਂ ਪਰਿਵਾਰ ਤੋਂ ਅਲੱਗ ਨਹੀਂ ਹੈਗੇ। ਸਾਡੇ 'ਚ ਜਾਤ ਪਾਤ, ਕਾਸਟ, ਕਰੀਡ ਕੁਝ ਨਹੀਂ ਹੁੰਦਾ। ਸਾਡਾ ਇੱਕੋ ਹੀ ਧਰਮ ਹੈ ਫੌਜ, ਸਾਡਾ ਇੱਕੋ ਹੀ ਧਰਮ ਹੈ ਇੱਕ ਦੂਜੇ ਨਾਲ ਪਿਆਰ, ਇੱਕ ਦੂਜੇ ਨਾਲ ਏਕਾ। ਤੇ ਇਸ ਤੇ ਮੈਨੂੰ ਵਿਸ਼ਵਾਸ ਹੈ ਵੀ ਸਾਡੇ ਫੌਜੀਆਂ ਦੀ ਵੋਟ ਤਾਂ ਪਊਗੀ ਹੀ ਪਊਗੀ, ਦੂਸਰੇ ਜਿਹੜੇ ਵੀਰ ਨੇ ਪੰਜਾਬ, ਜਿਹੜੇ ਪੰਜਾਬ ਦੇ ਸਿਵਲੀਅਨਸ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ, ਹੋਰ ਆਪਣੇ ਰਿਸ਼ਤੇਦਾਰ ਨੇ, ਭੈਣ ਭਾਈ ਨੇ, ਉਹ ਉਹਨਾਂ ਨੂੰ ਵੀ ਮੋਟੀਵੇਟ ਕਰਨਗੇ ਵੀ ਆਓ ਆਪਾਂ ਕਿਤੇ ਫੌਜੀਆਂ ਨੂੰ ਵੋਟ ਪਾਈਏ ਤੇ ਇਹਨਾਂ ਨੂੰ ਜਿਤਾ ਕੇ, ਕਾਮਯਾਬ ਬਣਾ ਕੇ ਵਾਪਸ ਰੰਗਲਾ ਪੰਜਾਬ ਲਿਆਉਣ ਦੀ ਕੋਸ਼ਿਸ਼ ਕਰੀਏ।
ਠੀਕ ਹੈ, ਹੁਣ ਕੰਪੇਨ ਫਿਰ ਸਟਾਰਟ ਕਰ ਦੇਣੀ ਹੈ ਜੀ? ਅੱਜ ਚੋਣ ਨਿਸ਼ਾਨ ਮਿਲ ਗਿਆ, ਕੱਲ ਤੋਂ ਹੀ ਸ਼ੁਰੂਆਤ ਕਰ ਦੋਗੇ?
ਸਰ, ਕੰਪੇਨ ਸਾਡੀ ਮੇਨ ਤਾਂ ਪਰਸੋਂ ਤੋਂ ਸ਼ੁਰੂ ਹੋਊਗੀ। ਪਰਸੋਂ ਅਸੀਂ ਇੱਕ ਵੱਡੀ ਰੈਲੀ ਕਰ ਰਹੇ ਹਾਂ ਤੇ ਜਿਹੜੀ ਆਪਣਾ ਮਹਿਲਾ ਚੌਕ ਤੋਂ ਚੱਲ ਕੇ ਦਿੜਬਾ, ਲਹਿਰਾ, ਉਸ ਤੋਂ ਬਾਅਦ ਸੁਨਾਮ ਹੋ ਕੇ ਫਿਰ ਸੰਗਰੂਰ ਆਏਗੀ। ਉਹਦੇ 'ਚ ਸਾਰੇ ਅਸੀਂ ਪਿੰਡ ਉਧਰਲੇ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਬਸ ਪਰਸੋਂ ਤੋਂ ਮੁਹਿੰਮ ਹੋ ਜਾਏਗੀ। ਅੱਜ ਮਿਲ ਗਿਆ, ਕੱਲ ਨੂੰ ਪਲਾਨਿੰਗ ਬਣ ਜਾਏਗੀ ਚੰਗੀ ਤਰ੍ਹਾਂ ਤੇ ਸਾਡਾ ਆਲਰੇਡੀ ਪਲਾਨਡ ਹੈ ਕਿੱਥੇ ਕਿੱਥੇ ਜਾਣਾ। ਮੁਹਿੰਮ ਸਾਡੀ ਬਹੁਤ ਵਧੀਆ ਚੱਲੂਗੀ ਜੀ।
ਬਿਲਕੁਲ ਜੀ। ਸੋ ਸਾਬਕਾ ਫੌਜੀ ਵੀ ਚੋਣਾਂ ਦੇ ਵਿੱਚ ਆ ਚੁੱਕੇ ਨੇ, ਉਮੀਦਵਾਰ ਬਣ ਚੁੱਕੇ ਨੇ, ਫਲਾਈਂਗ ਅਫਸਰ ਨੇ ਰਿਟਾਇਰ ਕਮਲ ਵਰਮਾ, ਜਿਨ੍ਹਾਂ ਨੇ ਆਪਣੇ ਫਾਰਮ ਭਰੇ, ਮੈਦਾਨ 'ਚ ਆਏ ਕਿ ਸਰਕਾਰਾਂ ਦੀਆਂ ਨੀਤੀਆਂ ਨੇ ਉਹ ਵਧੀਆ ਨਹੀਂ ਹੈਗੀਆਂ, ਤਾਂ ਸਾਨੂੰ ਮੈਦਾਨ 'ਚ ਆਉਣਾ ਪਿਆ ਅਤੇ ਉਹ ਚੋਣ ਪ੍ਰਚਾਰ ਸ਼ੁਰੂ ਕਰਨਗੇ ਕਿ ਵਧੀਆ ਤਰੀਕੇ ਨਾਲ ਚੋਣ ਪ੍ਰਚਾਰ ਕਰਾਂਗੇ ਅਤੇ ਜਿਹੜੇ ਫੌਜੀ ਵੀਰ ਨੇ ਸਾਡਾ ਪੂਰਾ ਸਾਥ ਦੇਣਗੇ। ਲੋਕਾਂ ਨੂੰ ਅਪੀਲ ਕਰਾਂਗੇ ਕਿ ਚੇਂਜ ਲਿਆਓ, ਕਿਉਂਕਿ ਰਵਾਇਤੀ ਪਾਰਟੀਆਂ ਕੁਝ ਵੀ ਨਹੀਂ ਕਰ ਰਹੀਆਂ। ਕੈਮਰਾਮੈਨ ਅਸ਼ੋਕ ਕੁਮਾਰ ਨਾਲ Amandeep Singh Majha, Central Punjab TV.